ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਬਰਾੜ ਬੁਟੀਕ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਹਰ ਰੋਜ਼ ਦੀ ਤਰ੍ਹਾਂ ਅੱਜ ਫੇਰ ਆਪਾਂ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ, ਠੀਕ ਹੈ ਜੀ। ਵੀਡੀਓ ਦੇ ਦੇਖਣ ਲਈ ਐਂਡ ਤੱਕ ਬਣੇ ਰਹੋ, ਲਾਈਕ ਕਮੈਂਟ ਕਰਨਾ ਨਾ ਭੁੱਲਿਆ ਕਰੋ। ਵੀਡੀਓ ਵਧੀਆ ਲੱਗਦੀ ਹੈ ਤਾਂ ਸ਼ੇਅਰ ਜ਼ਰੂਰ ਕਰ ਦਿਆ ਕਰੋ। ਆਹ ਦੇਖੋ ਜੀ, ਸ਼ਿਮਰ ਸਿਲਕ ਦੇ ਵਿੱਚ ਕੱਪੜਾ, ਇਹ ਸ਼ਿਮਰ ਨੈਟ ਦੇ ਵਿੱਚ ਆ, ਇਹ ਸ਼ਿਮਰ ਸਿਲਕ ਦੇ ਵਿੱਚ ਆ। ਬਾਟਮ ਇਹ ਆ ਤੇ ਸ਼ਰਟ ਵੀਰੇ ਇਹ ਆ ਤੇ ਲਾਈਨਿੰਗ ਉਹਨਾਂ ਦੀ ਟਾਫਟਾ ਲੱਗੂਗਾ ਜੀ, ਟਾਫਟਾ ਡਾਈ ਹੋਇਆ, ਵਾਈਟ ਟਾਫਟਾ ਲੈ ਕੇ ਡਾਈ ਹੋਇਆ। ਇਹ ਵਾਲੀ ਲਾਈਨਿੰਗ ਲੱਗੂਗੀ, ਇਹ ਵਾਲੀ ਸ਼ਰਟ ਆ ਤੇ ਇਹ ਵਾਲੀ ਇਹਨਾਂ ਦੀ ਬਾਟਮ ਆ। ਬਾਟਮ ਦੇ ਪੌਂਚਿਆਂ ਦੇ ਉੱਤੇ ਕਢਾਈ ਆ ਇਹ ਵਾਲੀ, ਠੀਕ ਹੈ ਜੀ। ਵੀਡੀਓ ਦੇਖਣ ਲਈ ਐਂਡ ਤੱਕ ਜ਼ਰੂਰ ਬਣੇ ਰਹੋ। ਮੈਂ ਪਹਿਲਾਂ ਤੁਹਾਨੂੰ ਨਾਪ ਮੈਂਸ਼ਨ ਕਰ ਦਿੰਦੀ ਆ ਕੀ ਨਾਪ ਆ। ਇਹਨਾਂ ਦੀ ਲੈਂਥ ਹੈਗੀ ਆ ਜੀ ਤਰਤਾਲੀ ਇੰਚ, ਘੇਰ ਹੈਗਾ ਜੀ ਉੱਨੀ ਇੰਚ, ਛਾਤੀ ਹੈਗੀ ਆ ਫੁੱਲ ਨਾਪ ਬੱਤੀ, ਹਾਫ ਨਾਪ ਸੋਲਾਂ, ਕਮਰ ਹੈਗੀ ਆ ਫੁੱਲ ਨਾਪ ਚੌਂਤੀ ਜੀ। ਛਾਤੀ ਫੁੱਲ ਨਾਪ ਬੱਤੀ, ਹਾਫ ਨਾਪ ਸੋਲਾਂ, ਸੌਰੀ ਮੈਂ ਪਹਿਲਾਂ ਗਲਤ ਬੋਲ ਦਿੱਤਾ ਸੀਗਾ। ਤੇ ਕਮਰ ਇਹਨਾਂ ਦੀ ਹੈਗੀ ਹੈਗੀ ਫੁੱਲ ਨਾਪ ਅਠਾਈ, ਹਾਫ ਨਾਪ ਚੌਦਾਂ, ਹਿੱਪ ਇਹਨਾਂ ਦੀ ਹੈਗੀ ਆ ਫੁੱਲ ਨਾਪ ਅਠੱਤੀ ਤੇ ਹਾਫ ਨਾਪ ਉੱਨੀ, ਠੀਕ ਹੈ ਜੀ। ਵੀਡੀਓ ਦੇਖਣ ਲਈ ਐਂਡ ਤੱਕ ਜਰੂਰ ਬਣੇ ਰਹੋ। ਆਜੋ ਵੀਡੀਓ ਆਪਾਂ ਤੁਹਾਨੂੰ ਦੱਸਦੇ ਹਾਂ ਅੱਗੇ ਅੱਗੇ। ਸ਼ਰਟ ਦੀ ਸਭ ਤੋਂ ਪਹਿਲਾਂ ਆਪਾਂ ਕਟਾਈ ਕਰਾਂਗੇ, ਬਾਟਮ ਦੀ ਹੋ ਸਕਿਆ ਕਟਾਈ ਦੇ ਦਾਂਗੇ, ਅਲੱਗ ਤੋਂ ਕਟਾਈ ਦੇਖਾਂਗੇ ਜੀ, ਠੀਕ ਹੈ, ਉਹ ਸਮਾਂ ਦੱਸੂਗਾ। ਅੱਜ ਆਪਾਂ ਤੁਹਾਨੂੰ ਇਸ ਤਰ੍ਹਾਂ ਦੀ ਕਢਾਈ ਵਾਲੇ, ਇਸ ਤਰ੍ਹਾਂ ਸਟੋਨ ਤੇ ਤਿੱਲੇ ਦੇ ਨਾਲ ਇਹਨਾਂ ਦੀ ਵਰਕ ਜਿਹੜਾ ਕੀਤਾ ਹੋਇਆਗਾ, ਸ਼ਿਮਰ ਸਿਲਕ ਆ, ਨੈਟ ਦੇ ਵਿੱਚ ਆ ਕੱਪੜਾ ਤੇ ਇਹਦੇ ਤੇ ਇਹ ਵਾਲੀ ਕਢਾਈ ਆ। ਡਿਜ਼ਾਈਨ ਤੁਸੀਂ ਦੇਖ ਲਓ। ਆ ਇਹਨਾਂ ਦੇ ਘੇਰ, ਇਹਨਾਂ ਦਾ ਗਲੇ ਦਾ ਡਿਜ਼ਾਈਨ ਆ। ਆ ਦੋ ਪੈਂਡਲ ਉੱਪਰ ਨੂੰ ਜਾ ਰਹੇ ਆ, ਆ ਇਹਨਾਂ ਦੇ ਘੇਰ ਦੇ ਉੱਪਰ ਹੈ, ਠੀਕ ਹੈ ਜੀ। ਇਸ ਦੀ ਆਪਾਂ ਕਟਾਈ ਕਰਨੀ ਹੈ, ਇਹਦਾ ਸੈਂਟਰ ਲੈਣੇ ਆ ਕਿਸ ਤਰ੍ਹਾਂ ਤੇ ਨਾਪ ਮੈਂ ਤੁਹਾਨੂੰ ਮੈਂਸ਼ਨ ਕਰ ਦਿੱਤਾ, ਠੀਕ ਹੈ ਜੀ। ਇਸ ਤਰ੍ਹਾਂ ਕੱਪੜਾ ਖੋਲ ਲਿਓ, ਮਾਰਕਿੰਗ ਵੀਰੇ ਕਰ ਲਿਆ ਕਰੋ ਪਹਿਲਾਂ ਹੀ। ਨੈਟ ਸ਼ਿਮਰ ਦੇ ਵਿੱਚ ਸਿਲਕ ਵੈਸੇ ਤਾਂ ਪਤਾ ਲੱਗਦਾ, ਦੇਖੋ ਇਹਦੀ ਇੱਕ ਹੋਰ ਪਰਖ ਹੈ, ਜਿਵੇਂ ਫਰੰਟ ਪੱਲੇ ਤੇ ਤਾਂ ਇਹ ਕਢਾਈ ਆ ਗਈ, ਆਪਾਂ ਨੂੰ ਆਟੋਮੈਟਿਕ ਇਹਦੀ ਜਿਹੜੀ ਇਹ ਚੀਜ਼ ਦਾ ਆਪਾਂ ਨੂੰ ਪਤਾ ਲੱਗ ਜਾਣਾ ਹਨਾ ਬਈ ਪੁੱਠ ਸਿੱਧ ਕੀ ਆ। ਉਸ ਤੋਂ ਉਲਟ ਜਿਹੜੀ ਬੈਕ ਪੱਲਾ ਹੁੰਦਾ, ਬੈਕ ਪੱਲੇ ਤੇ ਕੋਈ ਕਢਾਈ ਨਹੀਂ, ਕੁਛ ਨਹੀਂ, ਇਹਦਾ ਜਿਹੜਾ ਪਤਾ ਲੱਗਦਾ, ਦੇਖੋ ਆਹ ਚਮਕ ਆ ਗਈ, ਇਹ ਤੋਂ ਪਤਾ ਲੱਗਦਾ ਉਲਟ ਸਾਈਡ ਹੀ ਚਮਕ ਨਹੀਂ ਗੀ, ਠੀਕ ਹੈ ਜੀ, ਇਸ ਤਰ੍ਹਾਂ। ਹਾਂਜੀ, ਹੁਣ ਸਭ ਤੋਂ ਪਹਿਲਾਂ ਆ ਜਾਓ ਤੁਸੀਂ ਆਪਣੇ ਮੇਨ ਟੌਪਿਕ ਤੇ, ਜੈਂਪਰ ਦੀ ਕਟਾਈ। ਇੱਥੋਂ ਚੱਕੋਗੇ, ਸੈਂਟਰ ਲਾਓਗੇ, ਇੱਥੋਂ ਇੱਧਰ, ਇੱਥੋਂ ਦੋਨੇ ਪੈਂਡਲ ਆਪਸ ਵਿੱਚ ਮਿਲਾਓਗੇ, ਕਮੀਜ਼ ਦੀ ਕਟਾਈ ਕਰ ਦੋਗੇ, ਠੀਕ ਹੈ ਜੀ। ਇਸ ਤਰ੍ਹਾਂ ਆਪਾਂ ਚੰਗੀ ਤਰ੍ਹਾਂ ਵੀਰੇ ਵਿਛਾ ਲਈਏ, ਫਿਰ ਮੈਂ ਤੁਹਾਨੂੰ ਦਿਖਾਉਣੀ ਆ। ਹਾਂਜੀ, ਆ ਦੇਖੋ ਜੀ, ਆਪਾਂ ਫੋਲਡਿੰਗ ਕਰ ਲਈ। ਸੈਂਟਰ ਮੇਨ ਵੀਰੇ ਜਿਹੜੀ ਗਲੇ ਦੀ ਕਢਾਈ ਆ ਉਹ ਤੋਂ ਲੈਣਾ ਆਪਾਂ, ਠੀਕ ਹੈ। ਉੱਥੋਂ ਸੈਂਟਰ ਲੈ ਕੇ ਇੱਥੋਂ ਘੇਰ ਤੋਂ ਰੱਖੋਗੇ। ਤਰਤਾਲੀ ਇੰਚ ਦੀ ਮਾਰਕਿੰਗ ਆ ਗਈ, ਇਕਤਾਲੀ ਇੰਚ ਲੰਬਾਈ ਰੱਖ ਦਾਂਗੇ ਆਪਾਂ, ਤਰਤਾਲੀ ਦੀ ਕਟਾਈ ਕਰ ਦਿੰਨੇ ਆ। ਫੱਟਾ ਫੋਲਡਿੰਗ ਨੂੰ ਉਹਨਾਂ ਛੱਡਿਆ ਹੋਇਆ ਪਹਿਲਾਂ ਹੀ, ਤਰਪਾਈ ਫੋਲਡਿੰਗ, ਫੱਟਾ ਦਾ ਮਤਲਬ ਤਰਪਾਈ ਫੋਲਡਿੰਗ ਲਈ ਉਹਨਾਂ ਦਾ ਛੱਡਿਆ ਹੋਇਆ ਜੀ। ਇਸ ਤਰ੍ਹਾਂ ਮਾਰਕਿੰਗ ਕਰ ਲਈ, ਓਕੇ ਹੋ ਗਿਆ ਜੀ। ਹੁਣ ਆਜੋ ਇਹਨਾਂ ਦੇ ਘੇਰ ਤੇ, ਪਾਈਪਿੰਗ ਵਗੈਰਾ ਕੁਝ ਨਹੀਂ ਦੇਣੀ ਇਹਨਾਂ ਦੇ। ਤੇ ਇਹਨਾਂ ਦਾ ਘੇਰ ਹੈਗਾ ਉੱਨੀ ਇੰਚ, ਉੱਨੀ ਤੋਂ ਚਾਰ ਇੰਚ, ਕਿਉਂਕਿ ਲਾਈਨਿੰਗ ਵਾਲਾ ਕੱਪੜਾ ਹੈਗਾ, ਚਾਰ ਇੰਚ ਐਕਸਟਰਾ ਮਾਰਜਨ ਤੁਸੀਂ ਲੈ ਲਿਓ, ਠੀਕ ਹੈ ਜੀ।
ਤੇਈ ਇੰਚ ਲੈ ਲਿਓ ਤੇ ਤੇਈ ਦਾ ਅੱਧ ਹੋ ਜੂ ਜੀ ਸਾਢੇ ਗਿਆਰਾਂ, ਠੀਕ ਹੈ, ਗਿਆਰਾਂ ਗਿਆਰਾਂ ਬਾਈ ਤੇ ਇੱਕ ਤੇਈ, ਠੀਕ ਹੈ। ਉੱਨੀ ਘੇਰ ਚਾਹੀਦਾ ਆਪਾਂ ਨੂੰ ਤੇ ਆਪਾਂ ਲਿਆ ਤੇਈ ਘੇਰ, ਠੀਕ ਹੈ ਜੀ। ਸਮਝ ਗਏ ਹੋਵੋਗੇ ਤੁਸੀਂ। ਚਾਰ ਇੰਚ ਐਕਸਟਰਾ ਮਾਰਜਨ ਇੱਥੋਂ ਮਾਰਕਿੰਗ ਰੱਖਦੇ ਹੋਏ, ਇਸ ਤਰ੍ਹਾਂ ਕਰਦੇ ਹੋਏ ਤੇ ਸਾਢੇ ਸਾਢੇ ਗਿਆਰਾਂ ਇੰਚ ਤੇ ਵੀਰੇ ਇਸ ਤਰ੍ਹਾਂ ਮਾਰਕਿੰਗ ਕਰਦੇ ਜਾਣਾ, ਪੱਲੇ ਉਤਾਰ ਲੈਣਾ। ਵੈਸੇ ਮੈਂ ਹਰੇਕ ਵੀਡੀਓ ਵਿੱਚ ਨਾ ਤੁਹਾਨੂੰ ਕੱਪੜਾ ਉਤਾਰਨ ਦਾ ਤਰੀਕਾ ਦੱਸਿਆ ਹੋਇਆ ਹਨਾ, ਕੋਈ ਚੱਕਰ ਨਹੀਂ। ਇਸ ਤਰ੍ਹਾਂ ਬਸ ਮੈਂ ਆਹ ਪੱਲਾ ਉਤਾਰ ਕੇ, ਬੈਕ ਦਾ ਪੱਲਾ ਉਤਾਰ ਕੇ ਤੇ ਲਾਈਨਿੰਗ ਦੀ ਇਸੇ ਤਰ੍ਹਾਂ ਕਟਿੰਗ ਕਰਕੇ ਆਪਾਂ ਤੁਹਾਨੂੰ ਮਿਲਦੇ ਹਾਂ, ਠੀਕ ਹੈ ਜੀ। ਹੈਲੋ, ਹਾਂਜੀ, ਆਪਾਂ ਨਾ ਕਮੀਜ਼ ਦੇ ਵੀਰੇ ਪੱਲੇ ਕੱਟ ਲਏ, ਬੈਕ ਦਾ ਵੀ ਕੱਟ ਲਿਆ ਔਰ ਫਰੰਟ ਦਾ ਵੀ ਕੱਟ ਗਿਆ। ਆਪਾਂ ਆ ਗਏ ਹੁਣ ਇਹਦੀ ਲਾਈਨਿੰਗ ਤੇ ਹਨਾ। ਜੋ ਲਾਈਨਿੰਗ ਮੈਂ ਤੁਹਾਨੂੰ ਕਾਨ ਵਗੈਰਾ ਕੱਢਣ ਦਾ ਤਰੀਕਾ ਉਹ ਵੀਰੇ ਪਹਿਲਾਂ ਦੱਸ ਚੁੱਕੀ ਹਾਂ ਵੀ ਇਸ ਤਰ੍ਹਾਂ ਕੱਟ ਲਗਾ ਲਿਆ ਕਰੋ, ਇਹਨੂੰ ਖਿੱਚ ਕੇ ਇਸ ਤਰ੍ਹਾਂ ਪਾੜ ਦਿਆ ਕਰੋ, ਫਿਰ ਇਹ ਇੱਕੋ ਜਿਹਾ ਹੋ ਜਾਂਦਾ ਹਨਾ ਤੇ ਉਹ ਮੁੱਕ ਜਾਂਦਾ ਕਾਨ, ਉੱਥੇ ਆਪਣੇ ਆਪ ਕੰਤਰ ਉਤਰ ਜਾਂਦੀ ਆ, ਠੀਕ ਹੈ ਜੀ। ਹੁਣ ਤੁਸੀਂ ਜਿਹੜੀ ਇਹਨਾਂ ਦੇ ਥੱਲੇ ਲਾਈਨਿੰਗ ਦਾ ਇਹ ਟਾਪਟਾ ਉਹਨਾਂ ਨੇ ਡਾਈ ਕਰਵਾਇਆ ਹੋਇਆ ਹੈਗਾ, ਠੀਕ ਹੈ ਜੀ। ਤੇ ਹੁਣ ਜਿਹੜੀ ਤੁਸੀਂ ਇਹਦੇ ਥੱਲੇ ਲਾਈਨਿੰਗ ਲਾਉਣੀ ਆ, ਜਿਵੇਂ ਆਪਾਂ ਕਈ ਵਾਰ ਤਾਂ ਪਹਿਲਾਂ ਤਾਂ ਆਪਾਂ ਚੱਕਦੇ ਹੁੰਦੇ ਹਾਂ, ਇਸ ਤਰ੍ਹਾਂ ਫੋਲਡਿੰਗ ਕਰ ਲੈਂਦੇ ਹਾਂ ਇਹਨੂੰ, ਇੱਥੇ ਸੀਨ ਭਰ ਕੇ ਇਹ ਘੇਰ ਆ ਜਾਂਦਾ ਤੇ ਉੱਪਰ ਇਹਨਾਂ ਦੀ ਕਟਾਈ ਕਰ ਦਿੰਦੇ ਹਾਂ ਹਨਾ। ਮੈਂ ਇਸ ਤਰ੍ਹਾਂ ਨਹੀਂ ਕਰਦੀ ਹੁੰਦੀ, ਮੈਂ ਅੱਗੇ ਵੀ ਤੁਹਾਨੂੰ ਵੀਡੀਓ ਦੇ ਵਿੱਚ ਦੱਸਿਆ, ਮੈਂ ਕੰਨੀ ਮੀਣ ਲੈਣੀ ਹੁੰਦੀ ਆ ਘੇਰੇ ਦੇ ਉੱਪਰ, ਠੀਕ ਹੈ ਜੀ। ਇਸ ਤਰ੍ਹਾਂ ਆਹ ਆਪਾਂ ਕੰਨੀ ਆ ਨਾ ਜਿਹੜੀ, ਇਹ ਘੇਰ ਦੇ ਉੱਪਰ ਲਵਾਂਗੇ ਪ੍ਰੈਸ ਦੇ ਨਾਲ, ਇਹਨੂੰ ਕੰਨੀ ਨੂੰ ਕਰੀਜ਼ ਸਿੱਧੀ ਕਰ ਲਾਂਗੇ ਆਪਾਂ ਇਹਦੀ ਇਸ ਤਰ੍ਹਾਂ, ਠੀਕ ਹੈ ਜੀ। ਇਸ ਤਰ੍ਹਾਂ ਇਹਨਾਂ ਨਾ ਇਹ ਜਿਹੜੇ ਸੂਟਾਂ 'ਚ ਇਹੀ ਹੁੰਦਾਗਾ ਵੀ ਸੂ ਪ੍ਰੈਸ ਦੀ ਬਾਹਲੀ ਜ਼ਰੂਰਤ ਪੈਂਦੀ ਹੈ, ਪ੍ਰੈਸ ਦੇ ਨਾਲ ਹੀ ਇਹਨਾਂ ਦੀ ਕਟਿੰਗ ਕੀਤੀ ਜਾਂਦੀ ਹੈ ਹਨਾ। ਇਸ ਤਰ੍ਹਾਂ ਬਸ ਸਿੱਧਾ ਕਰ ਲੈਣਾ। ਉਸ ਤੋਂ ਬਾਅਦ ਤੁਸੀਂ ਕੀ ਕਰਨਾ, ਇਹ ਜਿਹੜਾ ਪੱਲੇ ਦੀ ਜਿਹੜੀ ਕਟਾਈ ਕੀਤੀ ਹੈ ਨਾ ਜੀ, ਇਹਨੂੰ ਇਸ ਤਰ੍ਹਾਂ ਵਿਛਾਓਗੇ ਤੇ ਉੱਥੇ ਕੱਟ ਲਗਾ ਕੇ ਉੱਥੋਂ ਸਿੱਧਾ ਕੱਪੜਾ ਫਾੜ ਦਿਓ। ਆਹ ਲਓ ਜੀ, ਇਹਨੂੰ ਇਸ ਤਰ੍ਹਾਂ ਵਿਛਾ ਲਓ ਪੱਲੇ ਨੂੰ ਜਿਹੜੀ ਆਪਾਂ ਕਟਾਈ ਕੀਤੀ ਹੈ। ਜਾਂ ਤੁਸੀਂ ਹਨਾ ਤੇਈ ਇੰਚ ਤੇ ਕਟਿੰਗ, ਤੇਈ ਦਾ ਹੈਗਾ ਨਾ ਇਹਨਾਂ ਦਾ ਘੇਰ, ਆਪਾਂ ਤੇਈ ਕੱਟਿਆ, ਉੱਨੀ ਘੇਰ ਤਿਆਰ ਆ, ਚਾਰ ਇੰਚ ਐਕਸਟਰਾ ਮਾਰਜਨ ਕੱਟਿਆ ਗਾ। ਇਸ ਤਰ੍ਹਾਂ ਵਿਛਾ ਲਿਆ ਵੀਰੇ। ਇਸ ਤਰ੍ਹਾਂ ਵਿਛਾਉਣ ਤੋਂ ਬਾਅਦ ਇਸ ਤਰ੍ਹਾਂ ਕੱਟ ਲਗਾ ਲਿਓ, ਕੱਟ ਲਗਾ ਕੇ ਇਹਨੂੰ ਸਿੱਧਾ ਫਾੜ ਦਿਓ, ਠੀਕ ਹੈ ਜੀ। ਇਸ ਤਰ੍ਹਾਂ ਪਰਫੈਕਟ, ਨਾ ਕੋਈ ਵਾਧ ਨਾ ਕੋਈ ਘਾਟ, ਕੁਛ ਨਹੀਂ ਹੋਊਗਾ। ਇਸ ਤਰ੍ਹਾਂ ਕੱਟ ਦਿਓ ਤੁਸੀਂ, ਨਹੀਂ ਤਾਂ ਨਾ ਫਿਰ ਇਹ ਲਾਈਨਿੰਗ ਟਾਪਟਾ ਦੀ ਜਿਹੜੀ ਲਾਈਨਿੰਗ ਹੁੰਦੀ ਹੈ ਤੇ ਉੱਪਰ ਆ ਸ਼ਿਮਰ ਆ ਗਈ ਹੈ ਨਾ, ਇਹ ਬਾਅਦ ਘਾਟ ਹੋ ਗਈ ਵੀਰੇ, ਤੁਹਾਡੇ ਕਮੀਜ਼ ਦੇ ਵਿੱਚ ਵਲ ਬਣੂਗਾ, ਠੀਕ ਹੈ ਜੀ। ਇਸ ਚੀਜ਼ ਦਾ ਧਿਆਨ ਰੱਖਿਓ ਬਸ, ਹੋਰ ਕੁਛ ਨਹੀਂ। ਮੈਂ ਇਸ ਤਰ੍ਹਾਂ ਦੋਨੇ ਪੱਲੇ ਕੱਟ ਲਾਂ, ਫਿਰ ਤੁਹਾਨੂੰ ਵਿਛਾ ਕੇ ਦੱਸਦੀ ਹਾਂ। ਹਾਂਜੀ, ਆ ਦੇਖੋ ਜੀ, ਆਪਾਂ ਪੱਲੇ ਵਿਛਾ ਲਏ। ਦੇਖੋ ਵੀਰੇ, ਆਹ ਫਰੰਟ ਦੀ ਲਾਈਨਿੰਗ ਆ, ਫਰੰਟ ਦਾ ਪੱਲਾ, ਆ ਬੈਕ ਦੀ ਲਾਈਨਿੰਗ ਆ, ਬੈਕ ਦਾ ਪੱਲਾ, ਠੀਕ ਹੈ ਜੀ। ਚਾਰੇ ਤਹਿਾਂ ਚੰਗੀ ਤਰ੍ਹਾਂ ਪ੍ਰੈਸ ਮਾਰ ਮਾਰ ਕੇ ਇਸ ਤਰ੍ਹਾਂ ਕਰੀਜ਼ ਬਣਾ ਲਿਆ ਕਰੋ ਤੁਸੀਂ ਵੀ, ਕਿਉਂਕਿ ਨਾ ਇਹ ਜਿਹੜੀ ਸ਼ਿਮਰ ਸਿਲਕ ਦਾ ਵਿੱਚ ਕੱਪੜਾ ਹੁੰਦਾ ਵੀਰੇ, ਬੰਦਾ ਕਹਿ ਤਾਂ ਦਿੰਦਾ ਤੁਸੀਂ ਸਮਾਈ ਇੰਨੀ ਲੈਂਦੇ ਆ ਹਨਾ, ਇਹਦੀ ਕਟਾਈ ਬਹੁਤ ਔਖੀ ਆ ਜੀ। ਕੱਪੜਾ ਮਾੜਾ ਜਿਹਾ ਫਿਸਲ ਗਿਆ, ਕੱਪੜੇ ਦੀ ਕਟਾਈ ਇੱਕ ਇੱਕ ਪਾਸੇ ਉੱਚਾ ਨੀਵਾਂ ਹੋ ਗਿਆ, ਸਾਰੇ ਸੂਟ ਦੀ ਸੈਟਿੰਗ ਮੁੜ ਕੇ ਬਣਦੀ ਨਹੀਂ ਜੀ, ਠੀਕ ਹੈ ਜੀ।
ਆ ਲਓ ਜੀ, ਇਸ ਤਰ੍ਹਾਂ ਪੱਲੇ ਵਿਛਾ ਲੈਣੇ ਆ। ਪੱਲੇ ਵਿਛਾਉਣ ਤੋਂ ਬਾਅਦ ਤੁਸੀਂ ਆ ਜਾਓ ਹੁਣ ਇਹਨਾਂ ਦੇ ਤੀਰੇ ਤੇ ਜੀ। ਮੈਂ ਪ੍ਰੈਸ ਦੇ ਨਾਲ ਹੀ ਇਹਨਾਂ ਦਾ ਟਾਫਟਾ ਪ੍ਰੈਸ ਕੀਤਾ, ਫਿਰ ਇਹਨਾਂ ਦਾ ਪਹਿਲਾਂ ਕਮੀਜ਼ ਪ੍ਰੈਸ ਕੀਤਾ, ਫਿਰ ਇਹਨਾਂ ਦੀਆਂ ਕਰੀਜ਼ਾਂ ਬਣਾਈਆਂ, ਫਿਰ ਇਹਨਾਂ ਨੂੰ ਵਿਛਾਇਆ ਤੇ ਵੀਡੀਓ ਸਕਿੱਪ ਕੀਤੀ ਵਿੱਚ ਦੀ ਤੇ ਫਿਰ ਤੁਹਾਨੂੰ ਦੱਸਿਆ। ਦੇਖੋ, ਹੁਣ ਇਹਨਾਂ ਦੇ ਆ ਜਾਓ ਤੀਰੇ ਤੇ। ਤੀਰਾ ਇਹਨਾਂ ਦਾ ਹੈਗਾ ਬਾਰਾਂ ਇੰਚ, ਇੱਥੋਂ ਲਾ ਲਓ ਛੇ ਤੇ ਇਸ ਤਰ੍ਹਾਂ, ਠੀਕ ਹੈ ਜੀ। ਮੋਢਾ ਪਾਉਣਾ ਇੱਥੇ ਸੱਤ ਇੰਚ, ਲਾਈਟ ਜਿਹਾ ਲਾ ਲਿਓ ਕੇਰਾਂ। ਇੱਥੋਂ ਫਿਰ ਤੁਸੀਂ ਰੱਖਣਾ ਸਾਢੇ ਪੰਜ ਇੰਚ, ਇੱਥੇ ਅੱਧਾ ਇੰਚ ਘੱਟ ਉੱਪਰ ਨਾਲੋਂ, ਤੇ ਫਿਰ ਇਹਨੂੰ ਇਸ ਤਰ੍ਹਾਂ ਮਿਲਾਉਣਾ ਛੇ ਨੂੰ ਤੇ ਸਾਢੇ ਪੰਜ ਨੂੰ। ਉਹ ਨੀਚੇ ਕਢਾਈ ਆ ਥੋੜ੍ਹੀ ਜਿਹੀ, ਉੱਦਾਂ ਟੇਢੀ ਆਹ ਹੋ ਗਿਆ ਹਨਾ। ਤੇ ਇਸ ਤੋਂ ਬਾਅਦ ਇਸ ਤਰ੍ਹਾਂ ਬਾਕਸ ਬਣਾ ਲਿਓ। ਬਾਕਸ ਬਣਾ ਕੇ ਇਹਨਾਂ ਆਹ ਸਾਹਮਣਾ ਸੁਹਮਣਾ ਵੀਰੇ ਮੈਂ ਚੰਗੀ ਤਰ੍ਹਾਂ ਤੁਹਾਨੂੰ ਦੱਸ ਚੁੱਕੀ ਹਾਂ। ਇਹਨਾਂ ਦੀ ਜਿਹੜੀ ਫਰੰਟ ਦੀ ਕਾਟ ਪਊਗੀ ਇੰਚ ਦੀ ਇੱਥੋਂ, ਠੀਕ ਹੈ, ਤੇ ਬੈਕ ਦੀ ਪੈਣੀ ਹੈ ਇੱਥੋਂ ਢਾਈ ਦੀ, ਇਸ ਤਰ੍ਹਾਂ ਪਾ ਲਿਓ ਜੀ, ਠੀਕ ਹੈ। ਹੁਣ ਆਜੋ ਇਹਨਾਂ ਦੀ ਸਪੇਸ ਸਿਲਾਈ। ਸਪੇਸ ਸਿਲਾਈ ਮਤਲਬ ਇੱਥੋਂ ਕੱਸ ਤੋਂ ਲੈ ਕੇ ਹਿੱਪ ਤੱਕ ਦਾ ਮਾਰਜਨ, ਉਹ ਹੈਗਾ ਜੀ ਇਹਨਾਂ ਦੇ ਪੰਦਰਾਂ ਜਾਂ ਸੋਲਾਂ ਹੀ ਹੋਊਗਾ ਜੀ, ਆਪਾਂ ਚੈੱਕ ਕਰ ਲੈਂਦੇ ਹਾਂ, ਠੀਕ ਹੈ ਜੀ। ਹਾਂਜੀ, ਸੋਲਾਂ ਇੰਚ ਦੀ ਮਾਰਕਿੰਗ ਹੋਊਗੀ ਤੇ ਪੰਦਰਾਂ ਤੇ ਤਿਆਰੀ ਤਿਆਰ ਹੋ ਜਾਊਗਾ, ਕਿਉਂਕਿ ਇੰਚ ਨਾ ਉੱਪਰਲੀ ਸੀਨ ਦੇ ਵਿੱਚ ਆਉਂਦਾ ਹੁੰਦਾ। ਇਹ ਮੈਂ ਤੁਹਾਨੂੰ ਬਹੁਤ ਵਾਰ ਦੱਸ ਚੁੱਕੀ ਹਾਂ ਪਹਿਲਾਂ ਵੀ। ਆ ਦੇਖੋ, ਹੁਣ ਮੈਂ ਚੰਗੀ ਤਰ੍ਹਾਂ ਕੱਪੜਾ ਵਿਛਾਇਆ ਸੀ, ਫਿਰ ਵੀ ਨਾ ਕੱਪੜਾ ਫਿਸਲ ਗਿਆ, ਫਿਸਲ ਕੇ ਉਹ ਬਾਅਦ ਘੱਟ ਬਣ ਜਾਂਦੀ ਆ ਹਨਾ। ਇਹਨਾਂ ਦੀ ਇਸ ਤਰ੍ਹਾਂ ਪ੍ਰੋਬਲਮ ਆਉਂਦੀ ਆ, ਕਿਉਂਕਿ ਇੱਕ ਤਾਂ ਟਾਫਟਾ ਜਿਹੜੀ ਕਾਟਨ ਹੁੰਦੀ ਆ ਹਨਾ, ਕਾਟਨ ਤਾਂ ਜਿੱਥੇ ਆਪਾਂ ਇੱਕ ਵਾਰ ਪ੍ਰੈਸ ਨਾਲ ਕਰੀਜ ਬਹਾਤੀ ਉਹਦੀ ਬਹਿ ਜਾਂਦੀ ਆ। ਟਾਫਟਾ ਥੋੜ੍ਹਾ ਜਿਹਾ ਫਿਸਲ ਜਾਂਦਾ, ਕਿਉਂਕਿ ਇੱਕ ਥੱਲੇ ਸ਼ਿਮਰ ਆ, ਸ਼ਿਮਰ ਦੇ ਉੱਪਰੋਂ ਟਾਫਟਾ ਉਹ ਹੋ ਜਾਂਦਾ, ਫਿਨਿਸ਼ ਹੋ ਜਾਂਦਾ ਹੈ ਨਾ। ਇੱਥੋਂ ਲਾਓ, ਇੱਥੋਂ ਲਾ ਕੇ ਨਾ ਸੋਲਾਂ ਇੰਚ ਤੇ ਇਸ ਤਰ੍ਹਾਂ ਮਾਰਕਿੰਗ ਕਰ ਲਿਓ, ਠੀਕ ਹੈ। ਸੋਲਾਂ ਦੇ ਕਰਨ ਤੋਂ ਬਾਅਦ ਆਜੋ ਇਹਨਾਂ ਦੇ ਛਾਤੀ ਦਾ ਨਾਪ। ਛਾਤੀ ਦਾ ਨਾਪ ਹੈਗਾ ਜੀ ਇਹਨਾਂ ਦਾ ਸੋਲਾਂ, ਬੱਤੀ ਹੈ ਜੀ, ਫੁੱਲ ਨਾਪ ਬੱਤੀ, ਹਾਫ ਨਾਪ ਸੋਲਾਂ, ਸੋਲਾਂ ਦਾ ਅੱਧ ਅੱਠ, ਅੱਠ ਦਾ ਅੱਧਾ ਇੰਚ ਪਲੇਟ ਮਾਰਜਨ ਸਾਢੇ ਅੱਠ। ਆ ਲਓ ਜੀ, ਠੀਕ ਹੈ। ਹੁਣ ਆਜੋ ਇਹਨਾਂ ਦੀ ਕਮਰ ਤੇ। ਕਮਰ ਇਹਨਾਂ ਦੀ ਛਾਤੀ ਦੀ ਮਾਰਕਿੰਗ ਕਰ ਦਿੱਤੀ। ਹੁਣ ਆਪਾਂ ਕਮਰ ਦੀ ਨਾ ਇੱਥੋਂ ਲਾ ਲਿਆ ਕਰੋ, ਬਾਰਾਂ ਇੰਚ ਤੇ ਕਰਿਆ ਕਰੋ, ਸਾਢੇ ਕੁ ਬਾਰਾਂ ਤੇ ਕਰ ਲਈ ਇੱਥੋਂ, ਠੀਕ ਹੈ ਜੀ। ਇੱਥੇ ਆਪਣੀ ਹੋਊਗੀ ਕਮਰ ਦੀ ਮਾਰਕਿੰਗ, ਆ ਹੋ ਗਈ ਛਾਤੀ ਦੀ ਮਾਰਕਿੰਗ, ਆ ਹੋ ਗਈ ਹਿੱਪ ਦੀ ਮਾਰਕਿੰਗ, ਠੀਕ ਹੈ ਜੀ। ਹੁਣ ਇਹਨਾਂ ਦੀ ਹੈਗੀ ਹੈ ਜਿਹੜੀ ਇੱਥੋਂ ਕਮਰ, ਕਮਰ ਵੀਰੇ ਫੁੱਲ ਨਾਪ ਅਠਾਈ ਆ, ਹਾਫ ਨਾਪ ਚੌਦਾਂ, ਚੌਦਾਂ ਦਾ ਅੱਧ ਸੱਤ, ਸੱਤ ਦੇ ਵਿੱਚ ਅੱਧਾ ਇੰਚ ਪਲੇਟਾਂ ਦਾ ਮਾਰਜਨ ਸਾਢੇ ਸੱਤ, ਇਸ ਤਰ੍ਹਾਂ ਜੀ, ਠੀਕ ਹੈ ਜੀ। ਹਿੱਪ ਹੈਗੀ ਆ ਫੁੱਲ ਨਾਪ ਅਠੱਤੀ, ਹਾਫ ਨਾਪ ਉੱਨੀ, ਉੱਨੀ ਦਾ ਅੱਧ ਸਾਢੇ ਨੌ, ਠੀਕ ਹੈ, ਨੌ ਨੌ ਅਠਾਰਾਂ। ਹਾਂਜੀ, ਇਸ ਤਰ੍ਹਾਂ ਮਾਰਕਿੰਗ ਕਰ ਲਈ। ਮਾਰਕਿੰਗ ਕਰਕੇ ਇਹਨੂੰ ਵੀਰੇ ਇਸ ਤਰ੍ਹਾਂ ਇੱਥੋਂ ਦੋ ਇੰਚ ਨਾ ਇਦਾਂ ਹੀ ਰੱਖ ਕੇ ਸਿੱਧੀ ਇਸ ਤਰ੍ਹਾਂ, ਤੇ ਫੇਰ ਇਹਨੂੰ ਇਸ ਤਰ੍ਹਾਂ ਢਾਲ ਦਿਆ ਕਰੋ। ਇਹਦੇ ਨਾਲ ਤੁਹਾਡੀ ਪਰਫੈਕਟ ਫਿਟਿੰਗ ਦੀ ਸੀਨ ਆ ਜਿਹੜੀ ਵਧੀਆ ਬਣੂਗੀ। ਹੁਣ ਦੋ ਦੋ ਇੰਚ ਦਾ ਇਸ ਤਰ੍ਹਾਂ ਮਾਰਜਨ ਰੱਖਦੇ ਹੋਏ ਇਹ ਕਟਾਈ ਕਰ ਦਾਂਗੇ ਆਪਾਂ। ਹਾਂ ਲਓ, ਫੀਤੇ ਨਾਲ ਵੀ ਨਾਪ ਕੇ ਦਿਖਾ ਦਿੰਨੀ ਹਾਂ ਤੁਹਾਨੂੰ, ਠੀਕ ਹੈ, ਓਕੇ ਹੈ ਨਾ। ਹੁਣ ਆ ਜਾਓ ਇਹਨਾਂ ਦੇ ਮੋਢ ਇਹਦੇ ਤੇ ਗਲੇ ਤੇ। ਗਲਾ ਇੱਥੋਂ ਨਾਪੋਗੇ ਢਾਈ ਇੰਚ ਤੇ, ਇਸ ਤਰ੍ਹਾਂ ਮਾਰਕਿੰਗ ਕਰ ਲਓਗੇ। ਇਸ ਤਰ੍ਹਾਂ ਮਾਰਕਿੰਗ ਕਰਕੇ ਅੱਧਾ ਇੰਚ ਇੱਥੋਂ ਡਾਊਨ ਰੱਖਣਾ, ਇਸ ਤਰ੍ਹਾਂ ਉਹਦੀ ਕਾਟ ਪਾ ਦੋਗੇ, ਠੀਕ ਹੈ ਜੀ। ਹੁਣ ਤੁਸੀਂ ਕੈਂਚੀ ਚੱਕੋ ਬਸ, ਕੈਂਚੀ ਚੱਕ ਕੇ ਇਹਨਾਂ ਨੂੰ ਆਪਸ ਵਿੱਚ ਮਿਲਾ ਲਿਆ ਤੁਸੀਂ। ਆਪਸ ਵਿੱਚ ਮਿਲਾਉਣ ਤੋਂ ਬਾਅਦ ਇਹਦੀ ਕਟਿੰਗ ਕਰ ਦੇਣੀ ਹੈ ਜੀ। ਆ ਜਾਓ ਜੀ, ਤੁਹਾਨੂੰ ਮੈਂ ਕਟਿੰਗ ਦੱਸ ਦਿੰਨੀ ਆ ਇਸ ਤਰ੍ਹਾਂ, ਕਿਉਂਕਿ ਨਾਪ ਹਲਕਾ ਹੀ ਹੈ ਜੀ, ਹਨਾ, ਫਿਰ ਉੱਪਰ ਇੰਨਾ ਇੰਨਾ ਕੱਪੜਾ ਛੱਡਣ ਦਾ ਕੋਈ ਫਾਇਦਾ ਨਹੀਂ। ਘੇਰ ਆਪਾਂ ਚਾਰ ਇੰਚ ਲਾਈਨਿੰਗ ਕਰਕੇ ਮੈਂ ਵੱਧ ਲੈਣੀ ਹੁੰਦੀ ਹਾਂ। ਲਾਈਨਿੰਗ ਵਾਲੇ ਦੇ ਵਿੱਚ ਨਾ ਚਾਰ ਇੰਚ ਐਕਸਟਰਾ ਮਾਰਜਨ ਆਪਾਂ ਲੈਣੇ ਹੁੰਦੇ ਆ। ਕਾਟਨ ਕੁੱਟਣ ਦੇ ਵਿੱਚ ਤਾਂ ਤਿੰਨ ਇੰਚ ਹੀ ਲੈਂਦੇ ਆ, ਠੀਕ ਹੈ। ਕਈ ਵਾਰ ਜੇ ਕੱਪੜਾ ਘੱਟ ਹੋਵੇ ਤਾਂ ਢਾਈ ਵੀ ਚੱਲ ਜਾਂਦਾ। ਘੱਟ ਦਾ ਮਤਲਬ ਜੇ ਚੌੜੇ ਪਣੇ 'ਚ ਹੋਵੇ ਤੇ ਲੈਣੀ ਆਹ ਨਾਪ ਹਲਕਾ ਹੀ ਹੋਵੇ, ਹੈ ਨਾ, ਤਾਂ ਫਿਰ ਮੈਂ ਨਾ ਉਹਦੇ 'ਚ ਕਰ ਦਿੰਦੀ ਹੁੰਦੀ ਆ ਦੋ ਇੰਚ ਦਾ, ਢਾਈ ਦਾ ਮਾਰਜਨ ਰੱਖ ਕੇ ਡਨ ਕਰ ਦਿੰਦੇ ਹੁੰਦੇ ਆ। ਥੋੜ੍ਹਾ ਜਿਹਾ ਕੱਪੜਾ ਫਲਿਸ ਹੋ ਗਿਆ ਜੀ, ਇਹਦੀ ਆਪਾਂ ਸੈਟਿੰਗ ਕਰ ਲਈਏ। ਮੋਢੇ ਦੀ ਕਾਟ ਤੋਂ ਪਹਿਲਾਂ ਹੀ ਕਰ ਲਓ। ਉਹ ਕਰਤਾ ਜੀ। ਇਸ ਤੋਂ ਬਾਅਦ ਆਪਾਂ ਨਾ ਮੋਢਿਆਂ ਤੇ ਆ ਗਏ। ਮੋਢੇ ਤੇ ਆਉਣ ਤੋਂ ਬਾਅਦ ਚਾਰੇ ਕਾਟਾਂ ਇਕੱਠੀਆਂ ਪਾ ਦੇਣੀਆਂ। ਇਹ ਬੈਕ ਦੀ ਪਾਈ ਆ ਵੀਰੇ, ਫਰੰਟ ਦੀ ਨਾ ਕਿ ਤੁਸੀਂ ਚਾਰੇ ਪੱਲੇ ਚੱਕ ਕੇ ਫਰੰਟ ਵਾਲੀ ਕਾਟ ਪਾ ਦਿਓ ਤੇ ਸਾਰੀ ਫਿਟਿੰਗ ਤੇ ਮਾਰਕਿੰਗ ਰੋਂਗ ਗਲਤ ਹੋ ਜੂਗੀ ਤੁਹਾਡੀ। ਹੁਣ ਦੋ ਪੱਲੇ ਚੱਕੋ ਇਸ ਤਰ੍ਹਾਂ ਨਾ, ਨੀਚੇ ਲਾਈਨਿੰਗ ਤੇ ਪੱਲਾ ਰਹਿ ਗਿਆ, ਉੱਪਰਲਾ ਪੱਲਾ ਤੇ ਲਾਈਨਿੰਗ ਚੱਕ ਲਓ, ਉਹਦੀ ਕਾਟ ਪਾ ਦਿਓ ਇਸ ਤਰ੍ਹਾਂ। ਆ ਲਓ ਜੀ, ਠੀਕ ਹੈ ਜੀ, ਇਸ ਤਰ੍ਹਾਂ ਹੋ ਗਿਆ ਨਾ। ਹੁਣ ਆ ਜਾਓ ਇਹਨਾਂ ਦੇ ਪਲੇਟਾਂ ਤੇ ਵੀਰੇ। ਪਲੇਟ ਮੈਂ ਇਸ ਤਰ੍ਹਾਂ ਹੋਣ ਤੋਂ ਬਾਅਦ ਆ ਜਿਹੜੀ ਡਾਊਨ ਕਰਨਾ ਆਪਾਂ ਅੱਧਾ ਇੰਚ ਇੱਥੋਂ, ਮੈਂ ਹਰੇਕ ਸੂਟ 'ਚ ਪਾਉਂਦੀ ਹੁੰਦੀ ਆ, ਕਈ ਨਹੀਂ ਵੀ ਪਾਉਂਦੇ, ਮੈਂ ਪਾਉਂਦੀ ਆ, ਠੀਕ ਹੈ। ਇਸ ਤਰ੍ਹਾਂ ਇੱਥੋਂ ਕੱਟ ਚਾਰਾਂ ਤਹਿਆਂ ਦੇ ਗਲਿਆਂ ਦੇ ਲਗਾ ਦੇਣੀ, ਓਕੇ ਹੋ ਗਿਆ। ਹੁਣ ਆ ਜਾਓ ਜੀ ਇਹਨਾਂ ਦੇ ਪਲੇਟ ਤੇ। ਪਲੇਟ ਇਹਨਾਂ ਦੇ ਪੈਣਗੇ ਜੀ ਸਾਢੇ ਗਿਆਰਾਂ ਤੇ ਸਾਢੇ ਦਸ ਤੇ ਤਿਆਰ ਆ। ਇੱਥੋਂ ਮਾਰਕਿੰਗ ਰੱਖੋ ਸਾਢੇ ਗਿਆਰਾਂ ਤੇ, ਇੱਥੇ ਮਾਰਕਿੰਗ ਕਰ ਲਓ, ਠੀਕ ਹੈ, ਓਕੇ ਹੋ ਗਈ। ਇੱਥੋਂ ਰੱਖਣਾ ਤਿੰਨ ਹੀ ਰੱਖ ਲਓ ਜੀ, ਨਾਪ ਹਲਕਾ, ਇੱਥੋਂ ਤਿੰਨ ਹੀ ਠੀਕ ਹੈ। ਇਸ ਤਰ੍ਹਾਂ ਹੋ ਗਿਆ। ਇਸ ਤਰ੍ਹਾਂ ਲੈਂਥ ਆ ਜਿਹੜੀ ਲੰਬਾਈ ਉਹਦੀ ਲਾਇਓ, ਉਹ ਛੇ ਇੰਚ ਲਾਇਓ। ਇਸ ਤਰ੍ਹਾਂ ਇਹਨੂੰ ਇਸ ਤਰ੍ਹਾਂ ਮਿਲਾ ਦਿਓ, ਠੀਕ ਹੈ। ਵੈਸੇ ਮੈਨੂੰ ਇਹ ਸਮਝਾਉਣ ਦੀ ਜ਼ਰੂਰਤ ਨਹੀਂ ਸੀਗੀ ਕਿਉਂਕਿ ਮੈਂ ਵੀਡੀਓ ਦੇ ਵਿੱਚ ਤੁਹਾਨੂੰ ਬਹੁਤ ਸਮਝਾ ਚੁੱਕੀ ਹਾਂ। ਇੱਥੋਂ ਢਾਈ, ਇੱਧਰ ਵੀ ਢਾਈ, ਇਸ ਤਰ੍ਹਾਂ ਢਾਈ ਵਾਲਾ ਇੱਦਾਂ ਇੱਧਰ ਕਮਰ ਤੇ ਇਸ ਤਰ੍ਹਾਂ ਮਿਲਾ ਦੇਣਾ। ਇੱਧਰ ਇੱਥੇ ਸਾਢੇ ਛੇ ਤੇ ਮੈਂ ਤੁਹਾਨੂੰ ਅੰਦਾਜ਼ੇ ਨਾਲ ਮਿਲਾ ਕੇ ਦਿਖਾਉਂਦੀ ਹਾਂ, ਤੁਹਾਨੂੰ ਮੈਂ ਵੀਡੀਓ ਦੇ ਵਿੱਚ ਬਰੀਕੀ ਨਾਲ ਸਮਝਾਉਂਦੀ ਹੁੰਦੀ ਹਾਂ ਨਾ। ਨਹੀਂ, ਮੇਰਾ ਕਮੀਜ਼ ਸੂਟ ਕੱਟਣ ਦਾ ਪੰਦਰਾਂ ਤੋਂ ਪੱਚੀ ਮਿੰਟ ਦਾ ਕੰਮ ਆ ਜੀ, ਅਤੇ ਵੀਡੀਓ ਦੇ ਹਿਸਾਬ ਨਾਲ ਇੱਕ ਘੰਟਾ ਲੱਗਦਾ ਸੂਟ ਦੀ ਕਟਾਈ ਕਰਨ 'ਤੇ, ਸਮਝੋ ਤੁਸੀਂ, ਠੀਕ ਹੈ। ਅਤੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ। ਹਲੋ ਜੀ, ਇਸ ਤਰ੍ਹਾਂ ਮਾਰਕਿੰਗ ਹੋ ਗਈ। ਹੁਣ ਇਹ ਮਾਰਕਿੰਗ ਦੂਸਰੇ ਪਾਸੇ ਬਸ ਲਾਈਨਿੰਗ ਤੇ ਇਸ ਤਰ੍ਹਾਂ ਪਹੁੰਚਦੀ ਕਰ ਲਓ, ਲਾਈਨਿੰਗ ਤੇ ਲਾਉਣੀ ਹੈ, ਠੀਕ ਹੈ, ਇਕੱਲੀ, ਕਿਉਂਕਿ ਆਪਣੇ ਸੂਟ ਤੇ ਤਾਂ ਲਗਭਗ ਜਦੋਂ ਆਪਾਂ ਲਾਈਨਿੰਗ ਜੁਆਇੰਟ ਕਰ ਲਈ ਤਾਂ ਉਹ ਮਾਰਕਿੰਗ ਚੱਕ ਕੇ ਤੁਸੀਂ ਬਸ ਕਾਟਾਂ ਪਾ ਦੇਣੀਆਂ ਉਸ ਤਰ੍ਹਾਂ, ਠੀਕ ਹੈ। ਇਸ ਤਰ੍ਹਾਂ ਲਾ ਲਿਆ ਕਰੋ ਬਈ ਤੁਸੀਂ ਵੀ, ਠੀਕ ਹੈ। ਹੁਣ ਇਹਨਾਂ ਨੂੰ ਚਾਰੇ ਆ ਚੰਗੀ ਤਰ੍ਹਾਂ ਵਿਛਾ ਲਓ। ਇਹ ਕਾਟ ਹੋ ਗਈ ਨਾ, ਇਹ ਕਾਟ ਹੋਣ ਤੋਂ ਬਾਅਦ ਇੱਕ ਵਾਰ ਕਾਟਾਂ ਕੂਟਾਂ ਦੀ ਮਾਰਕਿੰਗ ਹੋਈ ਹੋਵੇ ਨਾ ਵੀਰੇ, ਫਿਰ ਸੌਖਾ ਹੋ ਜਾਂਦਾ ਸਿਲਾਈ ਵੇਲੇ। ਹੁਣ ਤੁਸੀਂ ਇਸ ਤਰ੍ਹਾਂ ਚਾਰੇ ਪੱਲੇ ਚੱਕੇ, ਨੀਚੇ ਵਾਲਾ ਛੱਡਤਾ, ਕਿਉਂਕਿ ਇਹਨਾਂ ਦੇ ਉੱਤੇ ਨਾ ਉੱਪਰ ਗਲੇ ਦਾ ਆਪਾਂ ਕੋਈ ਮਾਰਜਨ ਨਹੀਂ ਰੱਖਿਆ, ਤੇ ਚਾਰੇ ਪਲੇਟਾਂ ਦੇ ਮਾਰਜਨ ਜਿਹੜੀਆਂ ਲੰਬੀਆਂ ਉਹਨਾਂ ਦੇ ਇੱਕ ਸਾਰ ਲੱਗ ਜਾਣਗੇ, ਇਸ ਤਰ੍ਹਾਂ ਹੋ ਗਏ, ਠੀਕ ਹੈ ਜੀ। ਹੁਣ ਮੈਂ ਤੁਹਾਨੂੰ ਖੋਲ ਕੇ ਤੇ ਕੱਪੜਾ ਲਾ ਕੇ ਦਿਖਾਉਂਦੀ ਹਾਂ ਵੀਰੇ ਵੀ ਆਹ ਕਮੀਜ਼ ਦਾ ਪੱਲਾ ਖੋਲ ਲਓ ਇਸ ਤਰ੍ਹਾਂ, ਠੀਕ ਹੈ, ਖੋਲ ਲਿਆ ਨਾ, ਤੇ ਆਹ ਖੋਲ ਲਓ ਇਹਦਾ ਲਾਈਨਿੰਗ ਦਾ ਟਾਪਟੇ ਦਾ, ਤੇ ਇਹਨੂੰ ਨਾ ਇਸ ਤਰ੍ਹਾਂ ਵਿਛਾ ਲੈਣਾ। ਦੇਖੋ, ਕੱਟ ਨਾਲ ਕੱਟ ਸੈਂਟਰ ਵਾਲਾ ਇਸ ਤਰ੍ਹਾਂ, ਇਸ ਤਰ੍ਹਾਂ ਓਕੇ ਹੋ ਗਿਆ ਨਾ। ਪਾਸੇ ਵਾਲੇ ਕੱਟ ਕੱਟ ਜਿਹੜੇ ਆਪਾਂ ਪਲੇਟਾਂ ਦੇ ਲਾਏ ਉਹ ਵੀ ਕੱਟਾਂ ਨਾਲ ਕੱਟ ਮਿਲ ਗਏ। ਇਸ ਤਰ੍ਹਾਂ ਕਿਤੋਂ ਘਾਟ ਵਾਧ ਨਹੀਂ ਰਹੂਗੀ ਜੇ ਤੁਸੀਂ ਇਸ ਤਰ੍ਹਾਂ ਲਾਈਨਿੰਗ ਵਿਛਾ ਕੇ ਚੈੱਕ ਕਰ ਲਓਗੇ। ਫਿਰ ਮੈਂ ਸਿੱਧੇ ਪਾਸੇ ਕਰਕੇ ਦਿਖਾਉਂਦੀ ਹਾਂ, ਕਿਉਂਕਿ ਮੈਂ ਮਾਰਕਿੰਗ ਕਰਨੀ ਆ ਹਜੇ ਦੂਸਰੇ ਪਾਸੇ ਦੀ ਡਾਰਕ, ਉਹ ਵੀ ਮੈਂ ਤੁਹਾਡੇ ਸਾਹਮਣੇ ਕਰਦੀ ਹਾਂ ਤਾਂ ਕਿ ਤੁਹਾਨੂੰ ਚੰਗੀ ਤਰ੍ਹਾਂ ਸਮਝ ਆ ਸਕੇ, ਕਿਤੋਂ ਵੀ ਘਾਟ ਵਾਧ ਨਾ ਰਹਿ ਸਕੇ। ਆਹ ਮਾਰਕਿੰਗ ਕੀਤੀ ਹੈ ਨਾ, ਇੱਧਰ ਮਾਰਕਿੰਗ ਬਰੀਕ ਜਿਹੇ ਡਾਟ ਲੱਗੇ ਤੁਹਾਨੂੰ ਦਿਸਦੇ ਹੋਣੇ ਆ। ਆਹ ਦੇਖੋ, ਇਹਨਾਂ ਨੂੰ ਇਸ ਤਰ੍ਹਾਂ ਡਾਰਕ ਕਰ ਦੇਣਾ। ਆਹ ਲਓ ਜੀ, ਹੋ ਗਏ। ਆਹ ਕੱਟ ਲੱਗੇ ਹੋਏ ਆ ਇੱਧਰ, ਇਸ ਤਰ੍ਹਾਂ ਮਿਲਾ ਦੇਣਾ ਇਹਨਾਂ ਨੂੰ। ਆਹ ਲਓ ਜੀ, ਹੋ ਗਿਆ ਨਾ। ਹੁਣ ਕਿਤੋਂ ਵੀ ਕੋਈ ਨਹੀਂ ਰਿਹਾ ਨਾ, ਇਸ ਤਰ੍ਹਾਂ ਇਹਨੂੰ ਡਾਰਕ ਕਰ ਲਿਓ, ਡਾਰਕ ਕਰਕੇ ਦੂਸਰੇ ਪਾਸੇ ਚੇਪ ਦਿਓ। ਆਹ ਲਓ, ਹੋ ਗਿਆ ਨਾ। ਇਹਨੂੰ ਹੁਣ ਇਸ ਤਰ੍ਹਾਂ ਮਿਲਾ ਦਿਓ। ਆਪਾਂ ਵੀਡੀਓ ਹਰ ਰੋਜ਼ ਦਿੰਦੇ ਆ ਵੀਰੇ, ਦਸ ਵਜੇ ਆਪਣੀ ਵੀਡੀਓ ਅਪਲੋਡ ਹੁੰਦੀ ਆ। ਦੇਖੋ, ਮੈਂ ਇੰਨਾ ਕੁ ਉਹ ਕਰਦੀ ਆ ਵੀ ਚੰਗੀ ਤਰ੍ਹਾਂ ਨਹੀਂ, ਮੈਂ ਇੱਕ ਟੌਪਿਕ ਤੁਹਾਨੂੰ ਸਿੱਧੀ ਕਟਾਈ ਕਰਦੀ ਤੇ ਓਕੇ ਕਰ ਦਿੰਦੀ। ਹੁਣ ਮੈਂ ਇੱਕ ਵੀਡੀਓ ਦੇ ਵਿੱਚ ਤੁਹਾਨੂੰ ਸਾਰੀ ਕਟਾਈ ਦੱਸੀ ਆ ਇਸ ਨਾਪ ਦੇ ਹਿਸਾਬ ਨਾਲ, ਕਿਉਂਕਿ ਵੀਡੀਓ ਤਾਂ ਇਸ ਹਿਸਾਬ ਨਾਲ ਬਹੁਤ ਪਾਈਆਂ ਹੋਈਆਂ, ਪਰ ਵੀਡੀਓ ਨਾਪ ਦੇ ਹਿਸਾਬ ਨਾਲ ਨਹੀਂ ਪਈ ਹੋਈ, ਉਸ ਹਿਸਾਬ ਨਾਲ ਆਪਾਂ ਤੁਹਾਨੂੰ ਦੱਸ ਦਿੱਤਾ। ਆ ਦੇਖੋ, ਹੁਣ ਇਹਨੂੰ ਇਸ ਤਰ੍ਹਾਂ ਡਾਰਕ ਕਰ ਲੈਣਾ, ਉਹ ਮਾਰਕਿੰਗ ਲਾਈਟ ਜੀ ਹੋਈ ਵੀ ਆ ਤੇ ਡਾਰਕ ਕਰ ਦਿਓ ਬਸ। ਸਟਿਚਿੰਗ ਵੇਲੇ ਤੁਹਾਨੂੰ ਕੋਈ ਪ੍ਰੋਬਲਮ ਨਹੀਂ ਆਊਗੀ, ਤੁਸੀਂ ਚੱਕੋਗੇ ਤੇ ਚੱਕ ਕੇ ਸੀਨਾ ਭਰ ਦੋਗੇ, ਠੀਕ ਹੈ ਜੀ। ਇਸ ਤਰ੍ਹਾਂ ਆ ਲਓ ਜੀ, ਇਹਨੂੰ ਇਸ ਤਰ੍ਹਾਂ ਦੋਨੇ ਕੋਨੇ ਫੜਿਓ, ਇਸ ਤਰ੍ਹਾਂ ਮਿਲਾ ਦਿਓ। ਇਸ ਤਰ੍ਹਾਂ ਮਿਲਾ ਕੇ ਆ ਦੇਖੋ ਕਿੰਨੀ ਸ਼ਾਈਨਿੰਗ ਆਉਂਦੀ ਸਿੱਧੇ ਪਾਸੇ ਆ ਕੇ।
ਜਦੋਂ ਨੀਚੇ ਸ਼ਿਮਰ ਦੇ ਥੱਲੇ ਟਾਫਟਾ ਲੱਗ ਜਾਂਦਾ ਤਾਂ ਇਸ ਤਰ੍ਹਾਂ ਸੂਟ ਦੀ ਗ੍ਰੇਸ ਬਣ ਜਾਂਦੀ ਆ। ਦੇਖੋ ਜੀ, ਹੁਣ ਕੱਪੜਾ ਹੀ ਇਹ ਆਉਣ ਲੱਗ ਗਿਆ ਜੀ, ਹਨਾ? ਆ ਲਓ, ਦੇਖੋ ਇਸ ਤਰ੍ਹਾਂ ਲੱਗਾ ਹੈ। ਠੀਕ ਹੈ ਜੀ, ਕੱਲਾ ਪਿਆ ਇਹ ਲੱਗ ਰਿਹਾ ਇਸ ਤਰ੍ਹਾਂ, ਹਨਾ? ਆ ਲਓ, ਬਸ ਇਸ ਤਰ੍ਹਾਂ ਬਸ ਆਪਾਂ ਸੀਨਾ ਭਰਨ ਦਾ ਕੰਮ ਰਹਿ ਗਿਆ। ਕਟਾਈ ਆਪਣੀ ਪਰਫੈਕਟ ਆ, ਕਿਤੋਂ ਵੀ ਚੱਕ ਕੇ ਕਟਾਈ ਦੁਬਾਰਾ ਨਹੀਂ ਕਰਨੀ ਪੈਣੀ। ਠੀਕ ਹੈ ਜੀ, ਬੈਕ ਦੀ ਕਟਾਈ ਵੀ ਹੋ ਗਈ ਤੇ ਫਰੰਟ ਦੀ ਵੀ ਹੋ ਗਈ। ਠੀਕ ਹੈ ਜੀ, ਜੇ ਤੁਹਾਨੂੰ ਵੀਡੀਓ ਵੀਰੇ ਵਧੀਆ ਲੱਗੀ ਹੋਈ ਤਾਂ ਲਾਈਕ ਕਮੈਂਟ ਕਰਨਾ ਨਾ ਭੁੱਲਣਾ, ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ, ਵੀਡੀਓ ਬਣਾਉਣ ਤੇ ਮਿਹਨਤ ਬਹੁਤ ਹੁੰਦੀ ਹੈ। ਠੀਕ ਹੈ ਜੀ, ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ, ਕੱਲ੍ਹ ਨੂੰ ਫੇਰ ਮਿਲਾਂਗੇ ਕਿਸੇ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।